ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜੇ ਕਿਸੇ ਵੀਰ ਤੋਂ ਨਹੀਂ ਪਹੁੰਚਿਆ ਜਾਂਦਾ, ਉਹ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲੇ। ਤਸੱਲੀ ਕਰਕੇ ਖੜਨਾ ਫਰਜ਼ ਤੁਹਾਡਾ ਵਾ, ਕਿਉਂਕਿ ਪੈਸੇ ਤੁਸੀਂ ਖਰਚਣੇ, ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ। ਤੇ ਬਾਕੀ ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ। ਅੱਜ ਵੀ ਜ਼ਿਆਦਾਤਰ ਤੁਹਾਨੂੰ ਸੂਈਆਂ ਹੀ ਤੁਹਾਨੂੰ ਦਿਖਾਉਣੀਆਂ, ਵਿੱਚੋਂ ਕੋਈ ਇੱਕ ਦੋ ਗੱਭਣਾਂ ਦਿਖਾਵਾਂਗੇ, ਬਾਕੀ ਜ਼ਿਆਦੀਆਂ ਸੂਈਆਂ ਹੀ ਆ ਅੱਜ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਹਾਂ, ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ।
ਠੀਕ ਆ। ਤੇ ਅੱਜ ਕਿੰਨੀਆਂ ਫਿਰ?
ਅੱਜ ਮੱਝਾਂ ਦੇ ਛੇ ਹੀ, ਇੱਕ ਵੀਰ ਜੀ, ਪੰਜ ਹੁਣ।
ਇੱਕ ਹੁਣੇ ਹੀ ਅਜੇ ਵੇਗੀ ਹੈ ਨਾ, ਪਾਸ ਹੋ ਗਈ ਆ।
ਹਾਂਜੀ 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 ਹਾਂਜੀ
ਤੇ ਅਜੇ ਵੀਰ ਜੀ ਹੁਣੀ ਵੀ ਇੱਥੇ ਹੀ ਆ, ਪੁੱਛ ਲਈ ਉਹਨਾਂ ਤੋਂ, ਕਰੀਏ ਗੱਲਬਾਤ ਫਿਰ।
ਹਾਂਜੀ ਹਾਂਜੀ ਕਰ ਲਓ, ਕਰ ਲਓ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਲੈ ਲਈ ਫਿਰ ਮੱਝ?
ਹਾਂਜੀ ਵੀਰ ਜੀ, ਲੈ ਲਈ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਵੀਰ ਭਖਣਾ ਪਿੰਡ ਆਪਣਾ ਜੀ।
ਅੱਛਾ, ਭਕਨਾ, ਚੀਚਾ ਭਕਨਾ, ਅੰਮ੍ਰਿਤਸਰ ਲਾਗੇ।
ਹਾਂਜੀ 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 ਹਾਂਜੀ
ਠੀਕ ਆ। ਤੇ ਪਸੰਦ ਆ ਪੂਰੀ ਪੂਰੀ ਆ ਗੱਬਨ ਮੱਝ ਨੀਲੀ ਰਾਵੀ ਦੇ ਲਈ ਹਨਾ, ਤੇ ਪਾਸ ਕਰ ਲਈ ਆ?
ਹਾਂਜੀ ਹਾਂਜੀ ਪੂਰੀ ਪਸੰਦ ਹੈ। ਹਾਂਜੀ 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 ਹਾਂਜੀ, ਪਾਸ ਕਰ ਲਈ ਜੀ।
ਓਕੇ, ਮਤਲਬ ਹੁਣ ਸਾਰਾ ਕੁਝ ਸੌਦਾ ਸਾਈ ਬਿਆਨਾ ਸਾਰਾ ਕੁਝ ਹੋ ਗਿਆ, ਹੁਣ ਤੁਸੀਂ ਲੱਦ ਕੇ ਖੜਨੀ ਆ।
ਹਾਂਜੀ ਹਾਂਜੀ, ਹੋ ਗਿਆ ਜੀ, ਹੋ ਗਿਆ।
ਤੇ ਰੇਟ ਰੂਟ ਕਿੱਦਾਂ, ਠੀਕ ਲੱਗਿਆ ਫਿਰ?
ਹਾਂਜੀ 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 ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਜੀ।
ਅੱਛਾ, ਠੀਕ ਹੈ ਵੀਰ। ਤੇ ਵੀਡੀਓ ਵੇਖ ਕੇ ਆਏ ਫਿਰ?
ਹਾਂਜੀ ਹਾਂਜੀ, ਵੀਡੀਓ ਵੇਖ ਕੇ ਆਏ ਵੀਰ ਜੀ।
ਠੀਕ ਹੈ। ਤੇ ਕਿੱਦਾਂ ਫਿਰ, ਵਧੀਆ ਲੱਗਾ ਮਾਹੌਲ ਚਾਲ ਇੱਥੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਜੇ ਕੋਈ ਲਾਮਾ ਲੂਮਾ ਦੇਣਾ, ਕੋਈ ਗਲਤ ਮਲਤ ਲੱਗਾ ਤੇ ਦੱਸ ਦਿਓ।
ਨਹੀਂ ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਇਹੋ ਜਿਹੀ ਕੋਈ ਗੱਲ।
ਠੀਕ ਹੈ ਜੀ, ਚਲੋ ਧੰਨਵਾਦ ਵੀਰ ਜੀ ਤੁਹਾਡਾ ਜੀ।
Okay okay.
ਬਾਕੀ ਇਹ ਆ ਵੀ ਚਲੋ ਜਿਸ ਤਰ੍ਹਾਂ ਵੀਰ ਜੀ ਹੁਣ ਇੱਥੇ ਆਏ, ਸਾਡੇ ਸਾਹਮਣੇ ਹੁਣੇ ਪਾਸ ਕੀਤੀ ਆ ਮੱਝ, ਤੇ ਇਸ ਤਰ੍ਹਾਂ ਹੀ ਸਾਰੇ ਵੀਰਾਂ ਨੂੰ ਆ ਕੇ ਪਾਸ ਕਰਕੇ ਜਿਹੜਾ ਵਾ ਖੜਨੀ ਚਾਹੀਦੀ ਆ। ਜਿਹੜੀ ਮੱਝ ਦਾ ਜੀ ਹੁਣੇ ਸੌਦਾ ਹੋ ਗਿਆ ਵਾ ਨੀਲੀ ਦੀ। ਤੇ ਹੁਣ ਜਿਹੜੀਆਂ ਆਹ ਵਾਲੀਆਂ ਪੰਜ ਮੱਝਾਂ ਤੇ ਇੱਕ ਗਾਂ ਜਿਹੜੀ ਰਹਿ ਗਈ ਆ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਆਪਾਂ ਕਰਨੀ ਆ।
ਪਿੰਡ ਪੁੰਡ ਦੱਸਤਾ ਨਾ।
ਤੇ ਵੀਰ ਜੀ ਦੱਸੀਏ ਇਹਦੇ ਬਾਰੇ ਫਿਰ।
ਵੀਰ ਜੀ, ਬੇਨਤੀ ਹੈ ਪਹਿਲਾਂ, ਜਿਹੜੇ ਵੀਰ ਨੇ ਡੰਗਰ ਲੈਣਾ ਆ ਉਹੋ ਹੀ ਫੋਨ ਕਰੇ।
ਹਾਂਜੀ ਹਾਂਜੀ, ਠੀਕ ਆ।
ਪਰਸੋਂ ਨਾ ਬੰਦਿਆਂ ਨੇ ਮਹੀਂ ਲਈ ਤਰਨ ਤਾਰਨ ਲੱਗੇ ਤੇ ਚਲੋ ਮੈਂ ਪਿੰਡ ਨਹੀਂ ਦੱਸਣਾ ਚਾਹੁੰਦਾ, ਸੌਦਾ ਕਰ ਲਿਆ।
ਹਾਂਜੀ
ਅਸੀਂ ਨਾ ਮਹੀਂ ਰਾਤ ਨੂੰ ਸੌਦਾ ਕਰ ਲਿਆ, ਅਸੀਂ ਸਵੇਰੇ ਲੈ ਆਣੀ ਆ, ਸਵੇਰੇ ਪੈਸੇ। ਮੈਂ ਤਿੰਨ ਵਾਰੀ ਫੋਨ ਕੀਤਾ ਵੀ ਸਾਨੂੰ ਫੋਨ ਆਉਂਦੇ ਦੇ ਦਈਏ।
ਹਾਂਜੀ,
ਇਹ ਨਹੀਂ, ਸਾਡੀ ਜ਼ਬਾਨ ਦਾ ਸੌਦਾ, ਅਸੀਂ ਮਹੀਂ ਖੜਨੀ ਆ, ਸਵੇਰੇ ਪੈਸੇ ਪਾ ਦਾਂਗੇ, ਮਹੀਂ ਘੱਲ ਦਿਓ।
ਠੀਕ ਹੈ।
ਮੁੜ ਕੇ ਸਾਰਾ ਦਿਨ ਹੀ ਨਹੀਂ ਉਹਨਾਂ ਫੋਨ ਚੁੱਕਿਆ।
ਅੱਛਾ,
ਤੇ ਇਹਦਾ ਨਾ ਖਰਾਬ ਕਰੋ, ਜੇ ਤਾਂ ਲੈਣੀ ਆ ਤੇ ਫੋਨ ਕਰੋ, ਨਹੀਂ ਲੈਣੀ ਤੇ ਤੁਸੀਂ ਆਪਣੇ ਘਰ ਆ ਜੀ, ਆਪਣੇ ਘਰ ਆ ਜੀ, ਕਿਉਂ ਕਿਸੇ ਨੂੰ ਪਰੇਸ਼ਾਨ ਕਰਨਾ ਲੈ ਕੇ ਵੀਰ ਜੀ ਮਹੀਂ ਮੁੜ ਕੇ ਖਰਾਬ ਫੋਨ ਨਾ ਚੁੱਕਣਾ, ਉਹ ਕੋਈ ਚੰਗੀ ਕਰਤੂਤ ਗੱਲ ਨਹੀਂ ਹੈਗੀ।
ਆ ਫਿਰ ਡਕਾਓ ਨਾ ਪਸ਼ੂ ਨਾ ਕਿਸੇ ਦਾ। ਠੀਕ ਹੈ ਜੀ, ਚਲੋ ਇਹ ਵੀ ਚੀਜ਼ਾਂ ਨਾਲ ਨਾਲ ਚੱਲਦੀਆਂ ਹੀ ਰਹਿਣੀਆਂ ਵਾ।
ਹਾਂਜੀ। ਬਾਕੀ ਪਹਿਲਾਂ ਕੱਟੀ ਸੂਈ ਆ ਇਹ, ਛੇ ਦੰਦ, ਸੂਈ ਨਾਲ ਛੇਵਾਂ ਸੱਤਵਾਂ ਦਿਨ, ਮਗਰ ਇਹਦੇ ਕਟਾ ਜੇ।
ਤੇ ਸੂਆ ਪਹਿਲਾ, ਕਿੰਨੇ ਦਿਨਾਂ ਦੀ ਸੂਈ ਆ? ਤੇ ਦੁੱਧ
ਦੁੱਧ ਵੀ ਜੀ ਦਸ ਲੀਟਰ ਤੋਂ ਬਾਹਰ ਹੋਊਗਾ, ਦਸ ਕਿਲੋ ਕਰਕੇ ਦੇਣੀ ਹੈ, ਚਵਾ ਕੇ ਤਸੱਲੀ ਕਰਕੇ ਖੜੇ।
ਪੱਕਾ ਤਿਆਰ ਆ?
ਹਾਂਜੀ।
ਅੱਛਾ,
ਬਾਕੀ ਜਿੱਦਾਂ ਮਰਜ਼ੀ ਕੁਝ ਹੋਵੇ, ਬਾਲਟੀ ਕਰਕੇ ਕੋਈ ਔਲ ਨਾ ਕਰੂਗੀ। ਠੰਡੀ ਧੀਰੀ, ਚਵਾ ਇੱਕ ਨੰਬਰ ਹੋਊਗਾ ਝੋਟੀ ਦਾ।
ਠੀਕ ਹੈ ਜੀ। ਚਲੋ ਖੋਲੋ ਫਿਰ, ਤੋਰ ਦਈਏ।
ਝੋਟੀ ਵੱਡੀ ਹੈ ਵੀ ਉਧਰ ਦੀ ਆ, ਪਰ ਲਈ ਅਸੀਂ ਇੱਧਰੋਂ।
ਕੱਦ ਕਾਠ ਦੀ ਚੰਗੀ ਆ ਉਸ ਤਰ੍ਹਾਂ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਕਰ ਜਾਣਾ ਝੋਟੀ ਨੇ, ਜੇ ਹਿਸਾਬ ਨਾਲ ਚੱਲਣ ਦੀ ਦੁੱਧ। ਇਹ ਮੈਂ ਮੈਂ ਬਾਹਰੂ ਵੀ ਦੁੱਧ ਆਊਗੀ।
ਆ ਜੇ ਬੱਚਾ ਇਹਦਾ, ਆ ਇੱਧਰ ਬੱਚਾ ਇਹਦਾ ਬੱਚਾ।
ਨਹੀਂ ਨਹੀਂ, ਉਹਦਾ ਬੱਚਾ ਪਰੇ ਬੱਚਾ ਉਹ ਪਰਲਾ ਕਾਲਾ,
ਬਾਕੀ ਸੋਹਣੀ ਝੋਟੀ ਆ, ਚਲੋ ਸੂਆ ਇਹਦਾ ਪਹਿਲਾ ਹੀ ਆ। ਹਾਂ ਦੇਖ ਸਕਦੇ ਜੀ। ਬਾਕੀ ਬਿਲਕੁਲ ਨਿੱਗਰ ਹਵਾਨੇ ਦੀ ਆ।
ਬਹੁਤ ਸਾਫ ਸੁਥਰੀ ਹੈ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਕਰਨ ਜੋ ਮਰਜ਼ੀ ਅੱਸੀ ਹਜ਼ਾਰ ਦੀ ਝੋਟੀ ਦੇਣੀ।
ਅੱਛਾ, ਅੱਸੀ ਹਜ਼ਾਰ ਦੀ ਦੇਣੀ ਆ।
ਹਾਂਜੀ, ਦੋ ਛੱਡ ਦਾਂਗੇ।
ਬਾਕੀ ਵਿੱਚੋਂ ਕਰਨੀ ਛੋਟ ਛਾਟ ਅਠੱਤਰ ਦੀ ਕਿ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਛਿਹੱਤਰ ਹਜ਼ਾਰ ਦੀ ਵੀਰ ਜੀ ਵਿਕੀ ਸੀ, ਛਿਹੱਤਰ ਹਜ਼ਾਰ ਦੀ ਝੋਟੀ ਲੈ ਜੇ, ਦੂਜਾ ਛੋੜ ਆ ਸੌ ਕਰੀਏ ਦੋ ਸੌ ਕਰੀਏ ਆਪਣੀ ਮਰਜ਼ੀ ਨਾਲ।
ਅੱਛਾ ਠੀਕ ਹੈ ਜੀ।
ਜਿਹਨੇ ਪਝੱਤਰ ਲਾਉਣਾ ਤੇ ਕਹਿਣਾ ਉਹ ਵੀ ਨਾ ਫੋਨ ਲਾਵੇ ਭਾਈ।
ਚਲੋ ਫੋਨ ਤੇ ਹੁਣ ਲਾਉਣਾ ਹੀ ਆ ਵੀਰਾਂ ਨੇ।
ਬਾਕੀ ਦਸ ਕਿਲੋ ਤੋਂ ਬਾਹਰ ਵੀਰ ਜੀ ਦੁੱਧ ਹੋਊਗਾ ਝੋਟੀ ਦੇ ਥੱਲੇ।
ਹਾਂਜੀ ਹਾਂਜੀ ਬਿਲਕੁਲ, ਪੱਥਰ ਤੇ ਲੀਕ ਵੀ ਨਹੀਂ ਮਾਰੀ ਦੀ ਹੁੰਦੀ ਮਾਂ।
ਬਹੁਤ ਝੋਟੀ ਚੰਗੀ, ਮੁੱਲ ਹੀ ਜਾਇਜ਼ ਆ, ਦੱਸੋ ਕੀ ਚ ਕਮਾਉਣੇ ਆ। ਝੋਟੀ ਦਾ ਲੱਖ ਰੁਪਈਏ ਦੀ ਦੀ ਝੋਟੀ ਹੈ।
ਹਾਂਜੀ ਹਾਂਜੀ ਠੀਕ ਆ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ?
ਇਹ ਤੀਜੇ ਸੂਏ ਸੂਈ ਚ ਮੱਝ।
ਠੀਕ ਆ।
ਹੁਣ ਇਹਦੇ ਵੀਰ ਜੀ ਆਈ, ਉਹਨਾਂ ਦੁੱਧ ਦਸ ਗਿਆਰਾਂ ਕਿਲੋ ਕਿਹਾ, ਨੌ ਕਿਲੋ ਕਰਕੇ ਦੇਣੀ ਆ, ਉਹ ਬੱਚਾ ਇਹ ਮਗਰ ਕੱਟੀ।
ਆਹ ਕੱਟੀ ਆ।
ਹਾਂਜੀ, ਇਹ ਗੱਡੀ ਵੀ ਉਹ ਲੱਗੀ ਜੇ।
ਠੀਕ ਆ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦਊਗੀ, ਵੱਡੀ ਮਹੀਂ
ਠੀਕ ਹੈ, ਅੱਜ ਲੈ ਆਓ ਜੀ। ਬਾਕੀ ਇਹਦੇ ਥੋੜਾ ਜਿਹਾ ਨੱਥ ਦਾ ਨਿਸ਼ਾਨ ਪਿਆ ਵਾ, ਜਿਹੜਾ ਕਿਸੇ ਨੇ ਨੱਥ ਚੰਗੇ ਮੋਟੀ ਨੱਥ ਪਾਈ ਸੀ ਕਿਸੇ ਨੇ ਇਹਨੇ।
ਹੁਣ ਇਹ ਨੱਕ ਬੜੀ ਉਹਨਾਂ ਵੱਢਿਆ ਸੀ ਨੱਕ ਸਾਹਮਣੇ ਨਹੀਂ ਮੈਂ ਬੜੀ ਚੰਗੀ।
ਕਈ ਵੀਰ ਜਿਹੜਾ ਧਿਆਨ ਦਿੰਦੇ ਨਹੀਂ ਆ ਨੱਥਾਂ ਪਾ ਕੇ, ਫਿਰ ਜ਼ਿਆਦੀਆਂ ਖੁੱਭ ਜਾਂਦੀਆਂ ਵਾ।
ਦੇਖੋ ਮਹੀਂ ਗੱਡੀ ਜੇ,
ਉਹ ਫਰਕ ਬੜਾ ਕੱਢਦਾ ਨਾ।
ਤੇ ਇਹਦਾ ਵੀਰ ਜੀ ਫਿਰ ਮੁੱਲ ਜਾਇਜ਼ ਜਿਹਾ ਹੀ ਕਰੀਏ।
ਵੇਖੋ ਨਾੜਾਂ ਕੰਦਾਂ ਦੀਆਂ ਪਿੰਡੇ ਤੇ ਬਰੀਕ ਬਰੀਕ।
ਬਾਕੀ ਆ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਦੋਸਤੋ।
ਚਵਾਈ ਬਹੁਤ ਚੰਗੀ। ਹੁਣ ਵੀਰ ਜੀ ਦੁਪਹਿਰੇ ਚੋਈ ਆ, ਦਸ ਵਜੇ ਨਾਲ ਮੈਂ ਲਈ ਆ, ਸਾਰੀ ਸਾਫ਼ ਕਰਤੀ ਸੀ।
ਠੀਕ ਆ ਠੀਕ ਆ।
ਦੁੱਧ ਦਸ ਕਿਲੋ ਆਂਦੇ, ਦਸ ਗਿਆਰਾਂ ਕਿਲੋ ਆਂਦੇ, ਪਰ ਨੌ ਕਿਲੋ ਕਰਕੇ ਦੇਣੀ ਆ।
ਤੇ ਕਿੰਨਾ ਫਿਰ ਜੈਸ ਨੂੰ ਫਿਰ?
ਚਵਾਈ ਇੱਕ ਨੰਬਰ ਹੋਊਗੀ। ਇਹਦਾ ਮੁੱਲ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ ਆ।
ਹਾਂਜੀ
ਤੇ ਇਹ ਵੀ ਦੇ ਦਈਏ ਅਠਾਹਠ ਦੀ, ਅਠਾਹਠ ਦੀ ਦੇ ਦਈਏ।
ਹਾਂਜੀ, ਪੈਂਹਠ ਦੀ ਦੇ ਦਿੰਦੇ ਆ।
ਅੱਛਾ, ਪੈਂਹਠ ਦੀ ਦੇ ਦੋਗੇ।
ਹਾਂਜੀ, ਕੋਈ ਨਹੀਂ ਕਰ ਦਾਂਗੇ, ਮਹੀਂ ਵੱਡੀ ਆ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ ਜੀ। ਤੇ ਆ ਵੀ ਸੂਈ ਸਵਾਈ ਆ।
ਇਹ ਵੀ ਸੂਈ ਹੈ ਵੀਰ ਜੀ, ਤੇਈ ਤਰੀਕ ਦੀ ਮਹੀਂ ਸੂਈ ਜੇ, ਵੀਡੀਓ ਵੀ ਪਾਵਾਂਗੇ।
ਠੀਕ ਆ।
ਇਹਦਾ ਬੱਚਾ ਪਾੜਦਾ ਕੁੱਤਿਆਂ ਨੇ।
ਆਹੋ ਤੁਸੀਂ ਦੱਸਿਆ ਸੀ।
ਹੁਣ ਇੱਕ ਟਾਈਮ ਪਹਾੜੇ ਦੇ ਮਿਲਣੀ, ਇੱਕ ਟਾਈਮ ਟੀਕਾ ਲੈਣ ਲਈ ਹੈ। ਦੁੱਧ ਵੀ ਛੇ ਸੱਤ ਕਿਲੋ ਦੇ ਥੱਲੇ ਮੈਲਾ ਮਾਰੂਗੀ, ਦੁੱਧ ਵੀ ਦਸ ਕਿਲੋ ਦੇ ਜੂਗੀ।
ਠੀਕ ਆ ਠੀਕ ਆ। ਇਹ ਆ ਵੀ ਇੰਨਾ ਆ ਵੀ ਸੂਈ ਤਾਜੀ ਆ।
ਹਾਂਜੀ,
ਇਹ ਜਿੱਦਣ ਤਾਜੀ ਸੂਈ ਸੀ ਉਦਣ ਦੀ ਵੀ ਇਹਦੀ ਵੀਡੀਓ ਪਈ ਆ ਤੇਈ ਤਰੀਕ ਦੀ।
ਤਾਜ਼ੀ ਸੂਈ ਵੀਡੀਓ। ਹਾਂਜੀ,
ਅੱਜ ਸੱਤ ਦਿਨ ਹੋ ਗਏ ਨਾ ਸੂਈ ਨੂੰ।
ਲੈ ਆਓ
ਆਪਣੀਆਂ ਮੱਝਾਂ ਛੱਡੀਆਂ ਤੇ ਸਾਰੀਆਂ ਤੇ ਭੱਜ ਗਈਆਂ।
ਯਾਰ, ਦੇਖ ਸਕਦੇ ਜੀ, ਉਤਰਾਂ ਹੀ ਦਈ ਹੈ ਗੰਦ ਜਿਹਾ ਮਾਰਨ। ਤੇ ਇਹਦਾ ਫਿਰ ਮੁੱਲ?
ਵੀਰ ਜੀ, ਮਹੀਂ ਤੇ ਬੜੀ ਮਹਿੰਗੀ ਲਈ ਸੀ, ਹੁਣ ਮਹੀਂ ਦੇ ਦਾਂਗੇ ਪੰਜਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਹਜ਼ਾਰ ਦੀ।
ਹਾਂਜੀ, ਹਜ਼ਾਰ ਛੱਡ ਦਾਂਗੇ, ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਛੋਟ ਛਾੜ ਵਿੱਚੋਂ ਕਰ ਦੋਗੇ? ਅੱਛਾ, ਚੁਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਮਹੀਂ ਸੱਜਰ ਹੋਊਗੀ ਤੇ ਗਰੰਟੀ ਦਵਾਂਗੇ।
ਬਾਕੀ ਚਲੋ ਕੋਈ ਫੋਨ ਲਾਵੇ। ਤੇ ਇਹ ਆ ਵੀ ਕੋਈ ਤੇਈ ਤਰੀਕ ਦੇ ਵੀਡੀਓ ਵੇਖ ਲੇ, ਉਦਣ ਜਿਹੜੀ ਅਸੀਂ ਵੀਡੀਓ ਪਾਈ ਸੀ, ਇਸੇ ਚੈਨਲ ਤੇ ਵੀਡੀਓ ਪਾਈ ਆ ਤੇਈ ਤਰੀਕ ਦੀ, ਜਿੱਦਣ ਇਹ ਤਾਜੀ ਸੂਈ ਸੀ ਉਦਣ ਹੀ ਸੂਈ ਸੀ ਅਜੇ।
ਹਾਂਜੀ ਹਾਂਜੀ,
ਤੇ ਹੁਣ ਆ ਵੀ ਸੂਈ ਸਵਾਈ ਜੇ, ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਇਹ ਵੀ ਸੂਈ ਜੀ। ਇਹਨੂੰ ਸੂਈ ਨੂੰ ਇਹਨੂੰ ਇਹ ਛੇਵਾਂ ਸੱਤਵਾਂ ਦਿਨ ਜੇ ਮਗਰ ਕੱਟੀ ਇਹਦੇ।
ਠੀਕ ਹੈ ਜੀ, ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਹਾਂਜੀ, ਦੁੱਧ ਇਸ ਲਈ ਵੀਰ ਜੀ ਦਸ ਲੀਟਰ ਤੋਂ ਬਾਹਰ ਹੋਊਗਾ, ਦਸ ਕਿਲੋ ਕਰਕੇ ਦੇ ਦੇਣੀ।
ਦਸ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਵੀ ਹੁਣ ਹੈਗਾ ਵਾ। ਤੇ ਥਣ ਇਹਦੇ ਵੀ ਦੇਖ ਸਕਦੇ ਜੀ। ਤੇ ਇਹ ਵਿੱਚ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਦੇ ਵਿੱਚ ਹੀ ਬਾਰਾਂ ਤੇਰਾਂ ਕਿਲੋ ਦਊਗੀ, ਵੱਡੀ ਮਹੀਂ ਆ।
ਆ ਜਾਓ ਇੱਧਰ ਨੂੰ, ਲੈ ਆਓ ਇੱਕ ਵਾਰੀ, ਲੈ ਜੀ।
ਪਛਾਣ ਜ਼ਿਆਦੀ ਪਛਾਣ ਘੱਟ ਹੀ। ਲੋਕੀ ਮੱਝ ਜ਼ਿਆਦੀ ਪਛਾਣ ਘੱਟ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਆ, ਤੇ ਵਿੱਚ ਮਾਨਤਾਨ?
ਹਾਂਜੀ, ਪੂਰੇ ਸੱਠ ਹਜ਼ਾਰ ਦੀ ਮਹੀਂ ਦਵਾਂਗੇ।
ਅੱਛਾ, ਸੱਠ ਦੀ ਦੇ ਦੇਣੀ ਆ।
ਹਾਂਜੀ, ਦੁੱਧ ਦਸ ਕਿਲੋ ਹੋਊਗਾ, ਦੁੱਧ ਬਾਰਾਂ ਤੇਰਾਂ ਕਿਲੋ ਚਵਾ ਜੂਗੀ ਵੀਰ ਜੀ।
ਤੇ ਦੁੱਧ ਕਿੰਨਾ ਦੱਸਿਆ ਸੀ ਚਵਾਈ ਜਾਊਗੀ? ਠੀਕ ਹੈ, ਤੇ ਬਾਕੀ ਚਲੋ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਕੋਈ ਨਹੀਂ ਕਰ ਦਾਂਗੇ।
ਤੇ ਹੁਣ ਆ ਗੱਭਣ ਜੇ,
ਇਹ ਗੱਭਣ ਜੀ ਵੀਰ ਜੀ, ਅੱਜ ਭਾਵੇਂ ਰਾਤ ਸੂਪੇ ਦਿਨੇ ਸੂਪੇ ਤਿਆਰ ਹੈ।
ਤਿਆਰੀ ਜੀ ਹੈ ਵੈਸੇ, ਛੇਤੀ ਸੂ ਪੈਣੀ ਆ।
ਹੁਣੇ ਆਈ ਹੈ ਜੀ, ਦੂਜਾ ਸੂਆ ਜੇ ਆ ਵੀ ਝੋਟੀ ਜੀ,
ਕਈ ਵਾਰੀ ਸਫਰ ਸੁਫਰ ਨਾਲ ਵੀ ਪਹਿਲਾਂ ਸੂ ਪੈਂਦੀਆਂ ਵਾ।
ਦੂਜਾ ਸੂਆ ਜੀ ਦਾ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਵੀ ਦਸ ਲੀਟਰ ਤੋਂ ਬਾਹਰ ਹੀ ਦੇਗੀ।
ਦਸ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਚਵਾਈ ਜਾਊਗੀ। ਬਾਕੀ ਪਿੱਛਾ ਵੀ ਢਿੱਲਾ ਕਰ ਗਈ, ਇਹਨੇ ਸੂ ਪੈਣਾ ਹੁਣ ਛੇਤੀ ਬਸ।
ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ ਇਹਦੀ, ਅੱਜ ਭਾਵੇਂ ਸੂਈ ਪਵੇ।
ਪੁੜੇ ਵੀ ਖਿੱਚ ਗਈ ਹੈ। ਠੀਕ ਹੈ ਜੀ।
ਦੇਖੋ ਥਣ ਕਿੱਡਾ ਵਿਰਲਾ ਲੱਗਾ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਹੈ। ਤੇ ਜੱਸ ਨੂੰ
ਹਾਂਜੀ, ਬਾਹਰ ਹੀ ਦੇ ਦੀ ਦੇ ਦਾਂਗੇ।
ਪੂਰੇ ਸੱਠ ਦੀ ਦੇ ਦਈਏ। ਠੀਕ ਹੈ ਜੀ। ਤੇ ਆਹ ਤੇ ਵੇਗੀ ਆ ਹਨਾ, ਇਹ ਹੁਣ ਆਪਣੇ ਭਾਜੀ ਹੁਣਾਂ ਨੇ ਲੈ ਲਈ ਆ ਜਿਹੜੇ ਆਏ ਆ।
ਹਾਂਜੀ, ਇਹ ਵੀ ਵਹਿੜ ਦੀ ਵੀਰ ਜੀ ਕੋਈ ਤੇਈ ਤਰੀਕ ਦੀ ਵੀਡੀਓ ਕੱਢ ਕੇ ਵੇਚ ਲੇ।
ਠੀਕ ਹੈ,
ਵੱਛੀ ਸੀ ਦੀ ਵੀ ਵੱਛੀ ਨੂੰ ਚਿੱਚੜ ਪਈ, ਮੈਂ ਟੀਕਾ ਲਾਤਾ, ਮਰ ਗਈ।
ਠੀਕ ਹੈ,
ਬਾਕੀ ਇਹ ਠੰਡੀ ਬੜੀ, ਇਧਰ ਵੇਖੋ, ਕੋਈ ਨੂੰ ਭਾਵੇਂ ਪਹਾੜਾ ਨਾ ਪਾਓ,
ਠੀਕ ਹੈ,
ਕੋਈ ਭਾਵੇਂ ਇਹਨੂੰ ਰੱਸੀ ਨਾ ਪਾਓ।
ਠੀਕ ਹੈ। ਤੇਈ ਤਰੀਕ ਦੀ ਇਹਦੀ ਵੀ ਵੀਡੀਓ ਕੋਈ ਵੇਖ ਲਿਓ। ਉਦੋਂ ਇਹਦੇ ਮਗਰ ਬੱਚੀ ਪੰਦਰਾਂ ਕੁ ਦਿਨਾਂ ਦੀ ਹੈਗੀ ਸੀ, ਕੋਈ ਮਹੀਨੇ ਦੇ ਲਾਗੇ ਬੰਨੇ ਮੰਨ ਕੇ ਚੱਲੇਗੀ ਜਿਹੜਾ ਇਹਨਾਂ ਸੂਈ ਨੂੰ ਹੋ ਗਿਆ।
ਹਾਂਜੀ, ਬਹੁਤ ਚਵਾਈ ਚੰਗੀ ਆ ਵੇਖੋ।
ਠੀਕ ਹੈ। ਤੇ ਦੁੱਧ ਕਿੰਨਾ ਜੀ ਵੀਰ ਜੀ ਇਹਦੇ ਕੋਲ?
ਦੁੱਧ ਦਸ ਕਿਲੋ ਹੈ ਵੀਰ ਜੀ ਕੋਲ, ਚਵਾ ਕੇ ਦਵਾਂਗੇ।
ਪੱਕਾ ਦੁੱਧ ਹੈਗਾ ਜੀ? ਲਿਆਓ ਫਿਰ ਤੋਰੋ ਇਹਨੂੰ, ਲੈ ਜਾਓ। ਬਾਕੀ ਹੈਗੀ ਬੱਚੇ ਤੋਂ ਬਿਨਾਂ ਹੀ ਆ ਹੁਣ ਮੌਕੇ ਤੇ। ਦਸ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਹੈ, ਜਿਹੜਾ ਤੁਸੀਂ ਚਵਾਈ ਕਰਕੇ ਲੈ ਜਾਣਾ ਵਾ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਪੰਜੀ ਹਜ਼ਾਰ।
ਪੰਜੀ ਹਜ਼ਾਰ ਆ। ਤੇ ਕਰਨਾ ਮਾਨਤਾ ਹੋਰ ਬਾਈ ਹਜ਼ਾਰ ਦੀ ਦੇ ਦਈਏ, ਜੱਸ ਨੋ ਕਰਦੀ।
ਹਾਂਜੀ, ਦੱਸੋ ਕਿੰਨਾ ਕਰਦੀ ਯਾਰ, ਚੰਗੀ ਹੈ, ਪਹਿਲਣ ਵਹਿੜ ਆ, ਪੂਰੇ ਵੀਹ ਹਜ਼ਾਰ ਦੀ ਵੀਰ ਜੀ ਦਵਾਂਗੇ।
ਅੱਛਾ, ਵੀਹ ਦੀ। ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਨਾ ਲੈ ਜੇ, ਜੋ ਵੀ ਆ ਸਾਰਾ ਕੁਝ ਇੱਥੇ ਹੀ ਆਪਣੇ ਪਾਸ ਕਰਕੇ ਖੜੇ ਜੀ।
ਹਾਂਜੀ, ਚੋ ਕੇ ਤਸੱਲੀ ਕਰਕੇ ਖੜੇ। ਹਾਂਜੀ ਹਾਂਜੀ।